ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜੋ ਕਿ ਸਿੱਖ ਪੰਥ ਦੇ ਪਹਿਲੇ ਗ੍ਰੰਥੀ ਸਾਹਿਬ ਸਨ, ਉਹਨਾਂ ਦਾ ਜੋੜ ਮੇਲਾ 5, 6, 7 ਤਰੀਕ ਨੂੰ ਆ ਰਿਹਾ ਹੈ। ਅੱਜ ਅਸੀਂ ਦਰਸ਼ਨ ਕੀਤੇ, ਅਜੇ ਤਿਆਰੀਆਂ ਹੀ ਚੱਲ ਰਹੀਆਂ ਹਨ। ਦਰਸ਼ਨ ਕਰੋ ਜੀ।
ਜਿਸ ਸਿਮਰਤ ਦੁਖ ਸਭ ਜਾਏ। ਨਾਮ ਰਤਨ ਵਸੈ ਮਨ ਆਏ। ਨਾਮ ਰਤਨ ਵਸੈ ਮਨ ਆਏ। ਨਾਮ ਰਤਨ ਵਸੈ ਮਨ ਆਏ। ਨਾਮ ਰਤਨ ਵਸੈ ਮਨ ਆਏ, ਵਸੈ ਮਨ ਆਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਸਤ ਜਨ ਰਾਮ, ਸਤ ਜਨ ਰਾਮ, ਰਸਨ ਵਖਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ।
ਜਾ ਕੀ ਦ੍ਰਿਸ਼ਟ ਸਦਾ ਸੁਖ ਹੋਏ। ਜਾ ਕੀ ਦ੍ਰਿਸ਼ਟ ਸਦਾ ਸੁਖ ਹੋਏ।
ਗੁਰੂ ਘਰ ਰੰਗ ਦੀ ਸੇਵਾ ਹੋ ਰਹੀ ਹੈ।
ਨਹੀਂ, ਹੋ ਹੀ ਜਾਂਦੇ ਆ।
ਤੇ ਹੁਕਮਨਾਮਾ ਸਾਹਿਬ
ਪਤਾ ਉਹ ਆਂਦੀ
ਦੇ ਦਰਸ਼ਨ ਕਰੋ ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸਭ ਨੂੰ ਸੁੱਖ ਸ਼ਾਂਤੀ ਵਿੱਚ ਰੱਖੇ। ਬਾਬਾ ਬੁੱਢਾ ਸਾਹਿਬ ਜੀ ਨੇ ਸਿੱਖ ਪੰਥ ਦੀ ਬਹੁਤ ਸੇਵਾ ਕੀਤੀ, ਪਹਿਲੇ ਗੁਰੂ ਤੋਂ ਲੈ ਕੇ ਛੇਵੇਂ ਗੁਰੂ ਸਾਹਿਬ ਤੱਕ ਸੇਵਾ ਕੀਤੀ ਅਤੇ ਪ੍ਰਮਾਤਮਾ ਆਪਣੇ ਤੇ ਵੀ ਮਿਹਰ ਕਰੇ ਕਿ ਆਪਾਂ ਵੀ ਗੁਰੂ ਘਰ ਦੀ ਸੇਵਾ ਕਰ ਸਕੀਏ।
ਜਾਉਂਗੇ 6 ਨੂੰ।
ਅਤੇ ਇੱਥੇ ਅਸੀਂ ਮਿੱਸੇ ਪ੍ਰਸਾਦੇ ਜੋ ਹਨ ਉਹ ਲੈ ਕੇ ਤੇ ਛਕੇ ਤੇ ਬਹੁਤ ਆਨੰਦ ਆਇਆ। ਤੇ ਮੁੜ ਕੇ ਅਸੀਂ ਪ੍ਰਸ਼ਾਦਾ ਛਕ ਕੇ ਤੇ ਲੰਗਰ ਦੇ ਵਿੱਚ ਕੁਝ ਟਾਈਮ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੇ ਗੁਰੂ ਘਰ ਜਦੋਂ ਆਪਾਂ ਜਾਂਦੇ ਹਾਂ ਤੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਸੇਵਾ ਨੇ ਹੀ ਆਪਾਂ ਨੂੰ ਤਾਰਨਾ ਹੈ, ਸੇਵਾ ਕਰਕੇ ਹੀ ਆਪਣਾ ਜੀਵਨ ਸਫਲ ਹੋਣਾ ਹੈ, ਗੁਰਬਾਣੀ ਪੜ੍ਹ ਕੇ ਹੀ ਆਪਣਾ ਜੀਵਨ ਸਫਲ ਹੋਣਾ ਹੈ। ਇਸੇ ਕਰਕੇ ਤੁਸੀਂ ਦੇਖ ਸਕਦੇ ਹੋ ਸੇਵਾ ਸੰਗਤ ਕਰ ਰਹੀ ਹੈ। ਬਹੁਤ ਜ਼ਿਆਦਾ ਆਨੰਦ ਆਉਂਦਾ ਹੈ ਜਦੋਂ ਆਪਾਂ ਸੇਵਾ ਕਰਦੇ ਹਾਂ। ਤੇ ਸਾਰੇ ਸੇਵਾ ਕਰਕੇ ਆਇਆ ਕਰੋ ਥੋੜ੍ਹੀ ਥੋੜ੍ਹੀ, ਜਿੰਨੀ ਵੀ ਆਪਣੇ ਤੋਂ ਹੋ ਸਕੇ। ਅਤੇ ਪ੍ਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਨਿਤ ਨੇਮ ਦੀਆਂ ਦਾਤਾਂ ਬਖਸ਼ੇ, ਅੰਮ੍ਰਿਤ ਦੀ ਦਾਤ ਬਖਸ਼ੇ, ਹਰ ਪ੍ਰਕਾਰ ਦੀ ਰੱਖਿਆ ਕਰੇ। ਅਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਭ ਨੂੰ ਪੁੱਤਰਾਂ ਦੀਆਂ ਦਾਤਾਂ ਬਖਸ਼ੇ ਅਤੇ ਖੁਸ਼ੀਆਂ ਖੇੜੇ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲਦਿਆਂ ਤੋਂ ਕੋਈ ਗਲਤੀਆਂ ਹੋ ਗਈਆਂ ਹੋਣ ਤਾਂ ਮਾਫ ਕਰਨਾ, ਗੁਰੂ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।